ਉਨਾ ਵੱਲੋਂ ਮਨ ਬਦਲਣਾ ਪੈਂਦਾ ਜੇ ਕਹੋਗੇ ਬਿਓ ਉਹ ਬੰਦੇ ਤਾਂ ਬੜੇ ਸੁਖੀ ਹੋਵੇ ਉਹ ਚੀਜ਼ਾਂ ਖਾਂਦੇ ਨੇ ਦੂਜੇ ਬੰਦੇ ਸੁਖੀ ਨੇ ਐਸ਼ ਪ੍ਰਸਤੀ ਕਰਦੇ ਫਲਾਨੇ ਬੰਦੇ ਸੁਖੀ ਨੇ ਉਹ ਚੀਜ਼ਾਂ ਖਾਂਦੇ ਨੇ ਇਸ ਸੰਸਾਰ ਦੀਆਂ ਟੋਟਾਂ ਤੋਂ ਬਚਣਾ ਪੈਂਦਾ ਇਹ ਤੁਹਾਨੂੰ ਮਨ ਤੇ ਸਹਿਣ ਕਰਨਾ ਪੈਦਾ ਲੋਕ ਕਹਿਣਗੇ ਆ ਚੀਜ਼ ਵਧੀਆ ਹੈ ਲੋਕ ਕਹਿਣਗੇ ਤੂੰ ਤਾਂ ਯਾਰ ਚਿੱਟੀ ਦਾੜੀ ਹੋ ਗਈ ਬਜ਼ੁਰਗ ਬਾਬਾ ਲੱਗਣ ਲੱਗ ਪਏ ਇਸ ਸੰਸਾਰ ਦੀਆਂ ਟੋਟਾਂ ਸਹਿਣੀਆਂ ਪੈਣਗੀਆਂ ਕੀਮਤ ਵੱਧ ਹੀ ਜਾਏਗੀ ਕੀ ਮਤ ਵਧੀ ਜਾਏਗੀ ਜੇ ਲੋਕਾਂ ਮਗਰ ਲੱਗਣੇ ਮਾਫ ਕਰਿਓ ਇੱਥੇ 60 ਸਾਲ ਦੀਆਂ ਮਾਈਆਂ ਵੀ ਭਾਵ ਕੇਸ ਕਟਾਈ ਜੰਨੀਆਂ ਨੇ ਰੋਮਾਂ ਦੀ ਬੈਦ ਵੀ ਕਰੀ ਕਿ ਕਹੂੰਗਾ ਨਾ ਪੋਤਿਆਂ ਵਾਲੀਆਂ ਹੋ ਗਈਆਂ ਨਹੀਂ ਉਦੋਂ ਤੁਰੇ ਬੰਦੇ 60 ਸਾਲ ਦੀ ਉਮਰ ਹੋ ਗਈ ਬੰਦਿਆਂ ਦੀ ਨਹੀਂ ਕੇਸ ਦਾੜੀ ਰੱਖ ਸਕੇ ਕਿਉਂ ਭਾਈ ਸੰਸਾਰ ਨੂੰ ਸੋਹਣੇ ਲੱਗਣੇ ਸੰਸਾਰ ਨਾਲੋਂ ਛੋਟਾਂ ਸਹਿਣੀਆਂ ਪੈਂਦੀਆਂ ਨੇ ਮਨ ਦਾ ਪਾਸਾ ਬਦਲਣਾ ਪੈਂਦਾ ਦੁਨੀਆ ਬਹੁਤ ਕੁਝ ਕਰਦੀ ਐ ਸਿੱਖਾ ਤੈਨੂੰ ਗੁਰੂ ਦੀ ਰਹਿਤ ਔਰ ਸ਼ਬਦ ਦੀ ਚੋਟ ਵੱਜਦੀ ਰਹੇ ਤੂੰ ਗੁਰੂ ਦੀ ਮਰਿਆਦਾ ਚ ਰਹਿਣੇ ਤੇਰੀ ਕੀਮਤ ਵੱਧੀ ਜਾਏਗੀ ਉਹ ਦੇਈ ਨੇ ਛੋਟਾਂ ਸਹਿਣ ਕੀਤੀਆਂ ਮੱਖਣ ਤੱਕ ਪਹੁੰਚ ਗਿਆ ਫਿਰ ਉਸ ਮੱਖਣ ਨੂੰ ਅੱਗ ਉੱਤੇ ਸੜਨਾ ਪੈਂਦਾ ਤੈਨੂੰ ਆਪਣਾ ਜੀਵਨ ਸੰਸਾਰ ਦੇ ਸੁੱਖ ਆਰਾਮ ਐਸ਼ੋ ਪ੍ਰਸਤ ਵਿੱਚੋਂ ਅਲੱਗ ਕੱਢ ਕੇ ਮर्यादा ਦੀ ਪੱਠੀ ਵਿੱਚ ਚੱਲਣਾ ਪੈਣਾ ਹੈ ਦੁਨੀਆ ਜੋ ਮਰਜ਼ੀ ਕਰੇ ਤੈਨੂੰ ਮर्यादा ਦੀ ਪੱਠੀ ਚ ਰਹਿਣਾ ਪੈਣਾ ਜਦੋਂ ਤੂੰ ਮर्यादा ਦੀ ਤਪਸ਼ ਵਿੱਚ ਰਿਹਾ ਤੇਰੀ ਕੀਮਤ ਵਧ ਜਾਗੀ ਫਿਰ ਕੀਮਤ ਕੀ ਵਧਣੀ ਉਹਨੂੰ ਫਿਰ ਮਹਾਰਾਜ ਕਹਿਣਗੇ ਸਹੀ ਸੁੰਦਰ ਸੋਹਣੇ ਗੁਰੂ ਦੀ ਨਜ਼ਰ ਚ ਸੋਹਣੇ ਹੋਗੇ ਕੌਣ ਸਾਧ ਸੰਗ ਜਿਨ ਬਹਿਣੇ ਭਾਈਓ ਸੋਹਣੇ ਹੋਗੇ ਉਹਨਾਂ ਨੂੰ ਫਿਰ ਮਹਾਰਾਜ ਕਹਿਣਗੇ ਗੁਰ ਸਤ ਗੁਰ ਕਾ ਜੋ ਸਿੱਖ ਖਾਏ ਪੜਿਓ ਪੜੀ ਸੋ ਪਲਕੇ ਉਠ ਹਰ ਨਾਮ ਧਿਆਵੇ ਫਿਰ ਉਹ ਕੀ ਕਰੇ ਉਦੋਂ ਕਰੇ ਪਲਕੇ ਪਰ ਭਾਤੀ ਸ਼ਨਾਣ ਕਰੇ ਅੰਮ੍ਰਿਤ ਸਰਨਾ ਇੱਕੋ ਹੈ ਜਿਹਨੇ ਦਿਨ ਚੜ੍ਹਨ ਤੋਂ ਪਹਿਲਾਂ ਸ਼ਨਾਣ ਕੀਤਾ ਇੱਕੋ ਹੈ ਜਿਹੜੇ ਕਹਿੰਦੇ ਕੋਈ ਨਹੀਂ 10 11 ਵਜੇ ਨਹਾ ਲਾਂਗੇ ਮਾਫ ਕਰਿਓ ਇੱਕ ਭੈਣੋ ਤੁਸੀਂ ਉਹ ਜਿਹਨੇ ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਜਪਤੀ ਸਾਹਿਬ ਪੜਿਆ ਗੁਰੂ ਦਾ ਨਾਮ ਜਪਿਆ ਘਰ ਵਿੱਚ ਧੂਪ ਬੱਤੀ ਅਰਗਵਤੀ ਕੀਤੀ ਫਿਰ ਰਸੋਈ ਸ਼ੁਰੂ ਕੀਤੀ ਇਹ ਕੋਈ ਭੈਣਾ ਨੇ ਜਿਹੜੀਆਂ ਸਾਰਾ ਦਿਨ ਇਸ਼ਨਾਨ ਕੀਤੇ ਆ ਰਸੋਈ ਵੀ ਚੱਲ ਗਈ ਕੱਪੜੇ 12-12 ਵਜੇ ਤੱਕ ਜਾ ਕੇ ਦਲਿੱਦਰ ਫੈਲਿਆ ਨਹਾਉਣਾ ਹੀ ਨਹੀਂ 12 ਵਜੇ ਤੱਕ ਇਸ਼ਨਾਨ ਨਹੀਂ ਕਰਨਾ ਉਹ ਤੁਹਾਡੇ ਨਾਲੋਂ ਚੰਗੇ ਨਹੀਂ ਗੁਰੂ ਦੀ ਮਰਿਆਦਾ ਜਰ ਰਹਿਣਾ ਰਹਿਤ ਵਿੱਚ ਰਹਿਣਾ ਰਹਿਤ ਦੀ ਪੱਠੀ ਵਿੱਚ ਪੱਕਿਆ ਕੀਮਤ ਵੱਧਦੀ ਇਹਨੂੰ ਫਿਰ ਮਹਾਰਾਜ ਕਹਿੰਦੇ ਉਦਮ ਕਰੇ ਭਲ ਕੇ ਪਰ ਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾ ਆਵੇ ਫਿਰ ਚੜ੍ਹੇ ਦਿਵਸੋ ਗੁਰ ਬਾਣੀ ਗਾਵੇ ਬੈੰਦਿਆਂ ਉੱਠਦਿਆਂ ਹਰ ਨਾਮ ਧਿਆਵੇ ਫਿਰ ਪਤਾ ਕਿ ਕਿੰਨੀ ਕੀਮਤ ਵਧਣੀ ਕਹਿੰਦੇ ਜੋ ਸਾਸ ਗਰਾਸ ਧਾਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੇ ਇੱਕ ਦਿਨ ਕੀਮਤ ਇੰਨੀ ਵੱਧ ਜਾਣੀ ਲੋਕਾਂ ਨੇ ਕਹਿਣਾ ਲੋਕਾਂ ਨੇ ਮੰਗਣੀਏ ਚਰਨ ਧੋੜ ਸੋ ਗੁਰ ਸਿੱਖ ਗੁਰੂ ਮਨ ਭਾਵੇ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਵਰੇ ਨਾਮ ਜਪਾਵੇ ਧੋੜੀ ਚਰਨ ਧੋੜ ਮੰਗਣ ਲੱਗ ਜਾਈ ਤਲੀ ਉਹਨੂੰ ਮਹਾਰਾਜ ਕਹਿੰਗੇ ਗੁਰ ਸਿੱਖੀ ਪਾਣਾ ਮੰਨੇ ਗੁਰੂ ਦਾ ਪਾਣਾ ਮੰਨਿਆ ਸਿੱਖ ਨੇ ਮਰਿਆਦਾ ਚ ਰਹਾ ਰਹਿਤ ਵਿੱਚ ਰਹਾ ਦੁਨੀਆ ਵਾਂਗ ਐਸ਼ਾਂ ਪ੍ਰਸਤਾਂ ਉਹ ਚੀਜ਼ਾਂ ਛੱਡਤੀਆਂ ਫਿਰ ਮਿਲਿਆ ਕਿ ਗੁਰ ਸਿੱਖੀ ਪਾਣਾ ਮੰਨਿਆ ਗੁਰ ਪੂਰਾ ਪਾਰ ਲੰਘਾਏ ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਬੇਗਤ ਪਾਏ ਭਾਈ ਫਿਰ ਉਹਨਾਂ ਨੂੰ ਇੰਨੀ ਵਡਿਆਈ ਮਿਲ ਗਈ ਕਿ ਉਹਨਾਂ ਦੀ ਸੰਗਤ ਕਰਕੇ ਪਾਪੀਆਂ ਦਾ ਵੀ ਉਦਾਰ ਤੋੜੀ ਕੀਮਤ ਵੱਜੇ ਮਾਫ ਕਰਿਓ ਮੈਂ ਇੱਕ ਦਿਨ ਇੱਕ ਕਥਾ ਸੁਣਾਈ ਦੋ ਸਰਪੇ ਭਰਾਵਾਂ ਨੂੰ 18 18 20 20 ਕਿੱਲੇ ਜ਼ਮੀਨ ਵੰਡ ਵਿੱਚ ਆ ਗਈ ਇੱਕ ਇੱਕ ਲੜਤਾ ਛੋਟੇ ਭਰਾ ਦਾ ਮਨ ਬਣ ਗਿਆ ਅਮਰ ਛਕਣ ਦਾ ਉਹਦੇ ਤੇ ਉਹਦੇ ਘਰ ਵਾਲੀ ਇੱਕ ਸਿੰਘਣੀ ਨੇ ਦੋਵਾਂ ਨੇ ਮਨ ਬਣਾਇਆ ਤੇ ਜਦੋਂ ਉਹਨੇ ਗੁਰਦੁਆਰੇ ਨੂੰ ਬਾਬਾ ਜੀ ਤੋਂ ਪੁੱਛਿਆ ਉਹਨੇ ਕਿਹਾ ਭਾਈ ਇਕੱਲੇ ਕਿਉਂ ਛਕਣਾ ਬੱਚੇ ਨੂੰ ਵੀ ਛਕਾਓ ਨਾਲ ਕਹਿੰਦੇ ਜੀ ਬੱਚਾ ਜੇ ਛੋਟਾ ਹੈ ਯਾਨੀ ਭਾਈ ਕਿੰਨਾ ਕੁ ਛੋਟਾ ਹੈ ਕਹਿੰਦੇ ਜੀ 7ਵੀਂ 8ਵੀਂ ਚ ਪੜਦਾ ਹੈ ਕਹਿੰਦੇ ਫਿਰ ਛੋਟਾ ਥੋੜੀ ਹੈ 7ਵੀਂ 8ਵੀਂ ਪੜਦਾ 12 14 ਸਾਲ ਦਾ ਹੈ ਭਾਈ ਗੁਰੂ ਦੇ ਲਾਲ ਸਾਹਿਬ ਜਦ ਦਿੱਤਾ ਤਾਂ ਪੌਣੇ 7 ਸਾਲਾਂ ਦੇ ਵੀ ਨਹੀਂ ਹਾਂ ਵਿੱਚ ਖੜੇ ਪੌਣੇ 7 ਸਾਲ ਦੀ ਉਮਰ ਹੈ ਬਾਬਾ ਫਤਿਹ ਸਿੰਘ ਦੀ ਤੇ ਤੁਹਾਡੇ ਬੱਚੇ ਦੀ ਤਾਂ ਉਮਰ ਹੀ 12 13 ਸਾਲ ਹੋ ਗਈ 7ਵੀਂ ਚ ਪੜਦਾ ਛਕਾਓ ਉਹਨੇ ਕਿਹਾ ਠੀਕ ਹੈ ਜੀ ਉਨੇ ਕਹਾਰ ਲੈ ਆਂਦੇ ਬੱਚੇ ਨੂੰ ਅਮਰ ਸ਼ਿਕਾਉਣ ਦੀ ਤਿਆਰੀ ਕੀਤੀ ਸ਼ਾਮਾਂ ਵੇਲੇ ਅਗਲੇ ਦਿਨ ਅਮਰਤ ਸੰਚਾਰ ਸੀ ਉਸ ਬੀਬੀ ਨੇ ਭੈਣ ਨੇ ਆਪਣੇ ਬੱਚੇ ਲਈ ਛੋਟੀ ਜਿਹੀ ਕਿਰਪਾਨ ਗਾਤਰੇ ਵਿੱਚ ਪਾ ਕੇ ਸੋਈ ਨਾਲ ਤੋਪੇ ਲਾਏ ਤੇ ਆਵਾਜ਼ ਦੇ ਕੇ ਕਿਹਾ ਕਹਿੰਦੀ ਅਮਨ ਕਿਰਪਾਨ ਪਾ ਕੇ ਦੇਖ ਪੁੱਤ ਉਹਨੇ ਕਿਰਪਾਨ ਪਾਈ ਬੱਚੇ ਨੂੰ ਸੋਹਣੀ ਲੱਗਦੀ ਮਾਹਰ ਆਪਣੇ ਵਾਸਤੇ ਸ੍ਰੀ ਸਾਹਿਬ ਕਿਰਪਾਨ ਉਹਨੂੰ ਵੀ ਸੋਈ ਦੇ ਤੋਪੇ ਲਾਉਣ ਲੱਗ ਪਏ ਤੋ ਬੱਚੇ ਨੇ ਕਰਪਾਨ ਪਹਿਨੀ ਹੋਈ ਘਰੋਂ ਬਾਹਰ ਨਿਕਲ ਗਿਆ ਨਾਲ ਦੀ ਕੋਠੀ ਉਹਦੇ தாਏ ਦੀ ਕੋਠੀ ਹੈ ਜਾ ਕੇ ਆਪਣੇ தாਏ ਦੇ ਪੁੱਤਰ ਨੂੰ ਕਹਿੰਦਾ ਕਹਿੰਦਾ ਦੀਪੇ ਆ ਵੇਖ ਮੈਂ ਕੀ ਪਾਇਆ ਉਹਨੇ ਕਿਹਾ ਕਿ ਇਹ ਕਿਨਰ ਕਰਪਾਨ ਹੈ ਕਹਿੰਦਾ ਮੈਂ ਵੀ ਲੈਣੀ ਉਹ ਕਹਿੰਦਾ ਇਹ ਜਿਹੜਾ ਅੰਮ੍ਰਿਤ ਛਕਦਾ ਉਹਨੂੰ ਮਿਲਦੀ ਹੈ ਕੱਲੋਂ ਅਸੀਂ ਅੰਮ੍ਰਿਤ ਛਕਣ ਚੱਲਿਆ ਤੋ ਬੱਚਾ ਸੀ ਇੱਕੋ ਹਮ ਉਮਰ ਦੇ ਸੀ ਉਹਦੇ தாਏ ਦਾ ਲੜਕਾ ਮਗਰ ਲੱਗ ਗਿਆ ਕਹਿੰਦੇ ਉਹਨੇ ਵੀ اپنی ماں ਨੂੰ ਕਹੇ ਮਮੀ ਮੈਂ ਵੀ ਕਰਪਾਹਨ ਪਾਉਣੀ ਐ ਅਮਨ ਅਮਰਤ ਛਕਣ ਜੱਲਾ ਮੈਂ ਵੀ ਅਮਰਤ ਛਕਣਾ ਐ ਇੰਨੇ ਨੂੰ ਉਹਦਾ ਪਿਓ ਆ ਗਿਆ ਉਹਨਾਂ ਗੁੱਸੇ ਵਿੱਚ ਦੌਕਾ ਮਾਰਿਆ ਕਹਿੰਦਾ ਚੱਲੋ ਬੈਜਨ ਰਾਮਨਾ ਅਮਰਤ ਛਕਣਾ ਤੂੰ ਬਾਬਾ ਬਣਨਾ ਇਹ ਨਹੀਂ ਤਾਂ ਬਾਬੇ ਬਣਨਾ ਹੋਊਗਾ ਕਹਿੰਦਾ ਜਾਓ ਭੱਜ ਜਾ ਤੇਰੇ ਪਿਓ ਨੇ ਤਾਂ ਬਾਬਾ ਬਣਨੇ ਉਹਨੇ ਏਡੀ ਏਡੀ ਦਾੜੀ ਵਧਾਈ ਐ ਤੂੰ ਵੀ ਬਾਬਾ ਬਣਨਾ ਹੋਣਾ ਜਾ ਛਕ ਲੋ ਅਮਰਤ ਤੂੰ ਵੀ ਬਾਬੇ ਬਣਨਾ ਉਹ ਬੱਚੇ ਨੂੰ ਦਬਕ ਕੇ ਭੇਜ ਦਿੱਤੇ ਅਗਲੀ ਸਵੇਰ ਅਮਰਤ ਛਕਣ ਜਾਣਾ ਸੀ ਉਹ ਬੱਚਾ ਕਰਪਾਹਨ ਪਹਿਨ ਕੇ ਕਿਸੇ ਸਿੰਘ ਨੂੰ ਆਣ ਕਰਕੇ ਫਿਰ ਆਪਣੇ ਤਾਏ ਦੇ ਘਰ ਆ ਗਿਆ ਉਹਨੇ ਆ ਕੇ ਫਿਰ ਦੀਪੇ ਨੂੰ ਕਿਹਾ ਕਹਿੰਦੇ ਅਸੀਂ ਅੰਮ੍ਰਿਤ ਛਕਣ ਚੱਲੇ ਦੀਪੇ ਆਦੇ ਮੈਂ ਕੰਗਾ ਕੰਗਾ ਵੀ ਲਾਇਆ ਕੈਸੇ ਵਿੱਚ ਮੈਂ ਕਿਰਪਾਨ ਵੀ ਪਾਈ ਮੈਂ ਕੜਾ ਵੀ ਮੰਮਾ ਨੇ ਨਵਾਂ ਲੱਗ ਕੇ ਦਿੱਤਾ ਉਹ ਬੱਚਾ ਵੀ ਮਗਰ ਲੱਗ ਗਿਆ ਜਦੋਂ ਉਹ ਦੂਜੇ ਦਿਨ ਮਗਰ ਲੱਗਾ ਉਹਦੇ ਪਿਓ ਨੇ ਗੁੱਸੇ ਦੇ ਥੱਪੜ ਮਾਰਿਆ ਬਾਹ ਤੋਂ ਫੜ ਕੇ ਕਮਰੇ 'ਚ ਬੰਦ ਕਰਤਾ ਬਾਹਰੋਂ ਤੇ ਉਹਨੂੰ ਦੌਕਾ ਮਾਰ ਕੇ ਕਹਿੰਦਾ ਜਾਓ ਭੱਜ ਜਾਓ ਤੁਸੀਂ ਬਾਬੇ ਬਣਨਾ ਹੋਗਾ ਤੇਰਾ ਪਿਓ ਵੀ ਬਾਬਾ ਬਣੀ ਫਿਰਦਾ ਚਲੇ ਗਏ ਸੱਜਣੋਂ ਗੱਲ ਇੱਥੇ ਖਤਮ ਨਹੀਂ ਹੋਈ ਇਹਦਾ ਰਿਜ਼ਲਟ ਫਿਰ ਨਿਕਲਿਆ 5-7 ਸਾਲਾਂ ਬਾਅਦ ਬੰਦੇ ਨੂੰ ਕਈ ਵਾਰ ੀਦ-ਬੀਜੇ ਮਿੱਠੇ ਲੱਗਦੇ ਵੇ ਠੀਕ ਹੈ ਰਿਜ਼ਲਟ ਜਦੋਂ ਨਿਕਲਦਾ ਨਾ ਉਦੋਂ ਪਤਾ ਲੱਗਦਾ ਫਿਰ ਜਾ 5-7 ਸਾਲ ਲੰਘ ਗਏ ਦੋਵੇਂ ਬੱਚੇ 12-12 ਕਲਾਸਾਂ ਕਰ ਗਏ ਜਿਹੜੇ ਬੱਚੇ ਨੂੰ ਮਾਂ ਨੇ ਪਿਓ ਨੇ ਅੰਮ੍ਰਿਸ਼ ਕਾਇਆ ਸੀ ਉਹ ਬੱਚਾ 12ਵੀਂ ਤੱਕ ਪੜਦਾ ਪੜਦਾ ਗੁਰੂ ਘਰ ਆਉਂਦਾ ਹੈ ਰੋਜ਼ ਸ਼ਾਮ ਨੂੰ ਸੁਖ ਹਸਨ ਕਰਾਉਂਦਾ ਹੈ ਬਾਬਾ ਜੀ ਦੇ ਨਾਲ ਜਦੋਂ ਮਹਾਰਾਜ ਰੂਪ ਜੰਦਾ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸ਼ਬਦ ਵੀ ਪੜਦਾ ਜਦੋਂ ਸਵਾਗਮ ਹੁੰਦਾ ਮੋਰੇ ਹੋ ਕੇ ਲੰਗਰ ਸੇਵਾ ਕਰਦਾ ਵੱਡਾ ਹੋਈ ਗਿਆ ਪਲੱਸ 2 ਕਰ ਗਿਆ 13ਵੀਂ ਚਲਾ ਗਿਆ ਤੇ ਜਿਹੜੇ ਬੱਚੇ ਨੂੰ ਪਿਓ ਨੇ ਰੋਕਿਆ ਸੀ ਕਿ ਅਸੀਂ ਨਹੀਂ ਅੰਮ੍ਰਿਤ ਛਕਣਾ ਯਾਨੀ ਤਾਂ ਬਾਬੇ ਬਣਨਾ ਹੋ ਥੱਪੜ ਮਾਰ ਕੇ ਕਮਰੇਜ ਬੰਦ ਕਰਕੇ ਰੋਕ ਦਿੱਤਾ ਸੀ ਉਹ ਵੀ ਬੱਚਾ 12 ਕਲਾਸਾਂ ਕਰ ਗਿਆ 12ਵੀਂ ਤੱਕ ਜਾਂਦੇ ਜਾਂਦੇ ਉਹਨੇ ਬੁਲਟ ਵੀ ਲੈ ਲਿਆ ਉਹਦੀਆਂ ਆਤਾਂ ਵੀ ਵਿਗੜ ਗਈਆਂ ਪਿਓ ਨੇ ਕਿਹਾ ਮੈਂ ਇਹਨੂੰ ਉੱਚੇ ਥਾਂ ਤੇ ਪੜਾਉਣੇ ਚੰਡੀਗੜ੍ਹ ਯੂਨੀਵਰਸਿਟੀ ਲਾ ਦਿੱਤਾ ਹੋਸਟਲ ਵਿੱਚ ਟਿਕਾ ਦਿੱਤਾ 3 ਸਾਲ ਉੱਥੇ ਰਿਹਾ ਚੌਥੇ ਸਾਲ ਜਾ ਕੇ ਪਤਾ ਲੱਗਾ ਜਿਹੜੇ ਪੁੱਤ ਨੂੰ ਮੈਂ ਛੱਡਿਆ ਚੰਡੀਗੜ੍ਹ ਯੂਨੀਵਰਸਿਟੀ ਪੜ੍ਹਨ ਹੋਸਟਲ ਤੇ ਰਹਿੰਦੇ ਉਹਨੂੰ ਚੌਥੇ ਸਾਲ ਜਾ ਕੇ ਪਤਾ ਲੱਗਾ ਇਹ ਚਿੱਟੇ ਦਾ ਨਸ਼ਾ ਕਰ ਲਿਆ ਜਿੱਤਾਂ ਡਰਗ ਲੈਣ ਲੱਗ ਪਿਆ ਜਿੱਤਾਂ ਟਿਕਾ ਲੋਂਦਾ ਹੈ ਫਿਰ ਹੋਸਟਲ ਚੋਂ ਯੂਨੀਵਰਸਿਟੀ ਚੋਂ ਛਡਾ ਲਿਆੰਦਾ ਵਾਪਸ ਘਰ ਰੱਖਿਆ ਜਵਾਨ ਬੱਚਿਆਂ ਨੂੰ ਕਿੰਨਾ ਕੁ ਰੋਕ ਲਓਗੇ ਥੋੜੇ ਦਿਨ 10 20 ਦਿਨ ਮਹੀਨਾ ਡੇਢ ਮਹੀਨਾ ਘਰ ਰੱਖਿਆ ਅੰਦਰ ਰਿਆ ਫਿਰ ਬੁਲਟ ਲੈ ਕੇ ਘੁੰਮਣ ਲੱਗ ਪਿਆ ਨਸ਼ੇ ਵਾਲੇ ਨਸ਼ੇ ਵਾਲਿਆਂ ਨੂੰ ਲੱਭ ਲੈਂਦੇ ਨੇ ਤੇ ਨਾਲ 4 ਮਹੀਨਿਆਂ ਬਾਅਦ ਰੌਲਾ ਪੈ ਗਿਆ ਪਿੰਡ ਚ ਕਿ ਫਲਾਨੇ ਸਿੰਘ ਦਾ ਲੜਕਾ ਚਿੱਟਾ ਨਸ਼ਾ ਲੈਂਦਾ ਉਧਰ ਕੋਲ ਰੱਬ ਦੀ ਟਿੱਗੇ ਲਾਉਂਦੇ ਰੋਲਾ ਪੈ ਗਿਆ ਫਿਰ ਉਹਨੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਸਲਾਹ ਕਰਕੇ ਆਪਣੇ ਲੜਕੇ ਨਸ਼ਾ ਛਡਾਊ ਕੇਂਦਰ ਚ ਦਾਖਲ ਕਰਾਇਆ 6 ਮਹੀਨੇ ਉੱਥੇ ਦਾਖਲ ਰੱਖਿਆ 6 ਮਹੀਨਿਆਂ ਬਾਅਦ ਨਸ਼ਾ ਛਡਾਊ ਕੇਂਦਰ ਵਾਲਿਆਂ ਫੋਨ ਕਰਕੇ ਗਿਆ ਸਰਦਾਰ ਸਾਹਿਬ ਦੀਪਾ ਤੁਹਾਡਾ ਲੜਕਾ ਉਹਨਾਂ ਕਹਿੰਦੇ ਜੀ ਮੇਰਾ ਹੀ ਹੈ ਕਹਿੰਦੇ ਜੀ ਤੁਹਾਨੂੰ ਇੱਥੇ ਸੱਦੇ ਆ ਤਾਂ ਜਦੋਂ ਘਰੋਂ ਤੁਰਨ ਲੱਗਾ 20000 ਰੁਪਈਆ ਘਰ ਵਾਲੀ ਤੋਂ ਲੈ ਕੇ ਝੋਲੇ 'ਚ ਪਾ ਕੇ ਤੁਰਿਆ ਸਰੀਰ ਮਿੱਟੀ ਹੋ ਗਿਆ ਉਹ ਜਾਣ ਰਹੀ ਨਹੀਂ ਜਿਹੜੀ ਪਹਿਲਾਂ ਸੀ ਪਤਾ ਕਿਉਂ ਸੱਜਣੋ ਇਹ ਸਚਾਈ ਹੈ ਜਿਹਦਾ ਇੱਕ ਇੱਕ ਪੁੱਤ ਹੋਵੇ ਤੇ ਨਸ਼ੇ ਤੇ ਲੱਗਦੇ ਮਾਂ ਪਿਓ ਖੋਖਲੇ ਹੋ ਜਾਂਦੇ ਨੇ ਵਿੱਚ ਰਹਿੰਦਾ ਨਹੀਂ ਕੁਝ ਵਿਚਾਰਿਆ ਐਵੇਂ ਦੁਨੀਆ ਤੁਰ ਹੀ ਵਰਦੀ ਹੈ ਵਿੱਚ ਨਹੀਂ ਕੁਛ ਹੰਦ ਉਹਨਾਂ ਦੇ ਖੋਖਲੇ ਹੋ ਜਾਂਦੇ ਉਹ ਪਿਓ ਖੋਖਲਾ ਹੋ ਗਿਆ ਪਹੁੰਚ ਗਿਆ ਉੱਥੇ ਜਦੋਂ ਗਿਆ ਮੈਨੇਜਰ ਨੇ ਸਾਹਮਣੇ ਬਿਠਾ ਕੇ ਕਿਹਾ ਜੀ ਸਰਦਾਰ ਸਾਹਿਬ ਤੁਹਾਡੇ ਲੜਕੇ ਦਾ ਸੀ ਨਸ਼ਾ ਨਹੀਂ ਛਡਾ ਸਕਿਆ ਉਹਦਾ ਨਸ਼ਾ ਛਡਾਉਣਾ ਉਕਤ ਹੈ ਐਮੀ ਇੱਥੇ ਮਰ ਜਾਏਗਾ ਤੁਸੀਂ ਫਿਰ ਸਾਡੇ ਖਿਲਾਫ ਹੋਵੋਗੇ ਕੋ ਰਿਪੋਰਟ ਦਿਓਗੇ ਆਪਣੇ ਲੜਕੇ ਨੂੰ ਲੈ ਜਾਓ ਪਰਸੋਂ ਚੌਥਾ ਉਹਨੂੰ ਦਿਮਾਗ ਤੇ ਪਾਗਲਪਨ ਦਾ ਅਟੈਕ ਹੋਇਆ ਹੋਇਆ ਅਸੀਂ ਕਮਰੇ ਚ ਬੰਦ ਕੀਤਾ ਉਹਦਾ ਨਸ਼ਾ ਛਡਾਉਣਾ ਉਹਨਾਂ ਕਿੱਥੇ ਹਨ ਕਹਿੰਦੇ ਜੀ ਉਹ ਕਮਰੇ ਚ ਬੰਦ ਹੈ ਜਦੋਂ ਕਮਰੇ ਦੇ ਕੋਲ ਗਿਆ ਪਿਓ ਤਰਕੀ ਵਿੱਚੋਂ ਵੇਖਦਾ ਕਮਰੇ ਦੇ ਅੰਦਰ ਬੰਦ ਉਹ ਲੜਕਾ ਪਾਗਲਾਂ ਦੀ ਤਰ੍ਹਾਂ ਘੁੰਮਦਾ ਮੱਥੇ ਤੋਂ ਲਹੂ ਚੱਲਦਾ ਹੈ ਕੱਪੜੇ ਪਾੜੇ ਹੋਏ ਨੇ ਜਦੋਂ ਪਿਓ ਨੇ ਪੁੱਤ ਦੀ ਹਾਲਤ ਵੇਖੀ ਤਾਂ ਨਿਕਲ ਗਈ ਰੋਣ ਲੱਗ ਪਿਆ ਤਰਕੀ ਚ ਖੜੇ ਰੋਂਦੇ ਪਿਓ ਨੂੰ ਪੁੱਤ ਨੇ ਵੇਖ ਲਿਆ ਭੱਜ ਕੇ ਆ ਕੇ ਬਾਪੂ ਦੇ ਹੱਥ ਫੜੇ ਰੋਂਦੇ ਪਿਓ ਨੂੰ ਉੱਚੀ ਉੱਚੀ ਰੋ ਕੇ ਕਹਿੰਦਾ ਬਾਪੂ ਹੁੰਡੀ ਖੋਲ ਮੈਨੂੰ ਨਸ਼ਾ ਦੇ ਦੇ ਬਾਪੂ ਮੈਨੂੰ ਟੀਕਾ ਲਵਾ ਦੇ ਬਾਪੂ ਮੈਨੂੰ ਖਾਣ ਨੂੰ ਨਸ਼ਾ ਦੇ ਦੇ ਮੈਂ ਮਰ ਜਾਂਗਾ ਮੈਨੂੰ ਨਸ਼ਾ ਦੇ ਦੇ ਮੈਂ ਮਰ ਜਾਂਗਾ ਪਿਓ ਰੋ ਰਿਹਾ ਸੀ ਪੁੱਤ ਨਸ਼ਾ ਮੰਗ ਰਿਹਾ ਸੀ ਜਦੋਂ ਪਿਓ ਰੋ ਰਿਹਾ ਸੀ ਨਸ਼ਾ ਮੰਗਦੇ ਪੁੱਤ ਨੇ ਇੱਕ ਗੱਲ ਕਹੀ ਪਿਓ ਦੇ ਪੈਰਾਂ ਪੋਏ ਜ਼ਮੀਨ ਖੇਸ ਗਈ ਉਸ ਪੁੱਤ ਨੇ ਪਤਾ ਕੀ ਕਿਹਾ ਨਸ਼ਾ ਮੰਗਦਿਆਂ ਰੋਂਦਿਆਂ ਕਹਿੰਦਾ ਬਾਪੂ ਦਰਵਾਜ਼ਾ ਖੋਲ ਮੈਨੂੰ ਨਸ਼ਾ ਦੇ ਦੇ ਮੈਂ ਮਰ ਜਾਂਗਾ ਦਰਵਾਜ਼ਾ ਖੋਲ ਮੈਨੂੰ ਨਸ਼ਾ ਦੇ ਦੇ ਮੈਂ ਮਰ ਜਾਂਗਾ ਮੈਨੂੰ ਟਿਕਾ ਲਵਾ ਦੇ ਮੈਂ ਮਰ ਜਾਂਗਾ ਐਦਾਂ ਕਹਿੰਦੇ ਆ ਕਹਿੰਦੇ ਉਹਨੇ ਕਿਹਾ ਬਾਪੂ ਹੁਣ ਤਾਂ ਦਰਵਾਜ਼ਾ ਖੋਲ ਦੇ ਮੈਨੂੰ ਨਸ਼ਾ ਦੇ ਮੈਂ ਮਰ ਜਾਂਗਾ ਜੇ ਤੂੰ ਉਸ ਦਿਨ ਥੱਪੜ ਮਾਰ ਕੇ ਕੁੰਡੀ ਨਾ ਲਾਉਂਦਾ ਅਮਰ ਨਾਲ ਦੇ ਅਮਨ ਨਾਲ ਮੈਨੂੰ ਅਮਰ ਸ਼ੱਕ ਲੈਣ ਦਿੰਦਾ ਅੱਜ ਮੈਂ ਇੱਥੇ ਨਹੀਂ ਸੀ ਜੇ ਉਸ ਦਿਨ ਮੈਨੂੰ ਕੁੰਡੀ ਨਾ ਲਾਉਂ ਅੱਜ ਕੁੰਡੀ ਖੋਲਦੇ ਜੇ ਉਸ ਦਿਨ ਕੁੰਡੀ ਨਾ ਲਾਉਂਦਾ ਅੱਜ ਮੈਂ ਇੱਥੇ ਨਹੀਂ ਸੀ ਹੋਣਾ ਕਿਤੇ ਨਾ ਕਿਤੇ ਦੋਸ਼ ਪੇਰੈਂਟਸ ਦਾ ਵੀ ਹੁੰਦਾ ਆਪਣੇ ਬੱਚਿਆਂ ਨੂੰ ਆਪਾਂ ਜੋੜਨਾ ਸਤ ਸੰਗਤ ਦੁਨੀਆ ਦੀ ਐਸ਼ ਪ੍ਰਸਤੀ ਦਾ ਬਹੁਤ ਜਤ ਪਤਾ ਲੱਗਦਾ ਹੈ ਬੇਨੀ ਦਾ ਬਾਬੇ ਬਣਨਾ ਹੋਊਗਾ ਜਿਨ੍ਹਾਂ ਨੂੰ ਗੁਰੂ ਨੇ ਨਵਾਜ ਦਿੱਤਾ ਭਾਈ ਉਹਨਾਂ ਦੇ ਬੱਚੇ ਸੋਹਣੇ ਉਹਨਾਂ ਦੇ ਬੱਚੇ ਗੁਰੂ ਨੇ ਸੋਹਣੇ ਬਣਾ ਲਏ ਆਪਣੇ ਬਣਾ ਲਏ ਇੱਕ ਬੜੀ ਕਮਾਲ ਦੀ ਗੱਲ ਹੈ ਜਦੋਂ ਤੁਸੀਂ ਖੰਡੇ ਵਾਟੇ ਦੀ ਪੌਲ ਛਕੋਗੇ ਉਦੋਂ ਪੰਜ ਤਿਆਰੇ ਕਹਿਣਗੇ ਅੱਜ ਤੋਂ ਬਾਅਦ ਤੁਹਾਡਾ ਪਿਤਾ ਪਿਤਾ ਗੁਰੂ ਗੋਵਿੰਦ ਸਿੰਘ ਸਜਣੋ ਛੋਟੇ ਬੱਚੇ ਤਾਂ ਆਪਾਂ ਸੰਭਾਲ ਲਾਂਗੇ ਵੱਡੇ ਬੱਚੇ ਪਾਲਣੇ ਸੰਭਾਲਣੇ ਔਖੇ ਨੇ ਮੇਰਾ ਵਿਸ਼ਵਾਸ ਹੈ ਇੱਕ ਵਾਰ ਗੁਰੂ ਕਲਗੀਆਂ ਵਾਲੇ ਨੂੰ ਬੱਚਾ ਸੌਂਪ ਦਈਏ ਪਾਤਸ਼ਾਹ ਖੰਡੇ ਵਾਟੇ ਦੀ ਪੋਲ ਦਿਓ ਅੱਜ ਤੋਂ ਪੁੱਤਰ ਤੁਹਾਡਾ ਹੋਇਆ ਫਿਰ ਜ਼ਿੰਮੇਵਾਰੀ ਵੀ ਗੁਰੂ ਗੋਬਿੰਦ ਸਿੰਘ ਦੀ ਹੈ ਇਹ ਰਿਸ਼ਤਾ ਵੇਖੋ ਕਿੰਨਾ ਸੋਹਣਾ ਹੈ ਮੈਂ ਕੱਲ ਵੀ ਇਕਲਾਈ ਮੇਰੇ ਚੱਲਦੇ ਸੀ ਉੱਤੇ ਕਥਾਈ ਸਜਣੋ ਕਿੰਨਾ ਸੋਹਣਾ ਰਿਸ਼ਤਾ ਹੈ ਤੁਸੀਂ ਅਮਰਤ ਛਕਿਆ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਤੁਹਾਡੇ ਪਿਤਾ ਜੀ ਨੇ ਜਦੋਂ ਅਮਰਤ ਛਕਿਆ ਤੋਡੇ ਪਿਤਾ ਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾ ਤੁਹਾਡੇ ਦਾਦੇ ਨੇ ਅਮਰਿਤ ਛਕੇ ਤੁਹਾਡੇ ਦਾਦੇ ਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾ ਤੁਹਾਡਾ ਪੁੱਤਰ ਅਮਰਿਤ ਛਕੇਗਾ ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾ ਤੁਹਾਡਾ ਪੁੱਤਰ ਅਮਰਿਤ ਛਕੇਗਾ ਉਹਦਾ ਵੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾ ਕਿਹਦਾ ਰਿਸ਼ਤਾ ਹੈ ਪਿਓ ਦਾ ਪਿਓ ਵੀ ਗੁਰੂ ਗੋਬਿੰਦ ਸਿੰਘ ਪੁੱਤਰ ਦਾ ਪਿਓ ਵੀ ਗੁਰੂ ਗੋਬਿੰਦ ਸਿੰਘ ਸਜਣੋ ਐਦਾਂ ਦਾ ਰਿਸ਼ਤਾ ਦੁਨੀਆ 'ਚ ਲੱਭਣਾ ਨਹੀਂ ਬਸ ਸ਼ਰਤ ਇੱਕ ਹੈ ਆਪਾਂ ਗੁਰੂ ਦੇ ਹੋ ਜਾਈਏ ਇਹ ਕਿੱਥੋਂ ਗਿਆਨ ਮਿਲਣਾ ਗੁਰੂ ਕੋਲੋਂ ਇਹਨੂੰ ਮਹਾਰਾਜ ਕਹਿੰਦੇ ਕੁੰਬੇ ਵੱਦਾ ਜਲ ਰਹਿ ਜਲ ਬਿਨ ਕੁੰਬ ਨਾ ਹੋਏ ਗਿਆਨ ਕਾ ਵੱਦਾ ਮਨ ਰਹਿ ਗੁਰ ਬਿਨ ਗਿਆਨ ਨਾ ਹੋ ਸਾ ਸੰਗਤ ਜਦੋਂ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਸ਼ਰਨ ਵਿੱਚ ਆਉਂਦੇ ਨੇ ਉਮਰ 27 ਸਾਲ ਹੈ ਪਰ ਜਵਾਨੀ ਦੀ ਉਮਰ ਹੈ ਪਰ ਜੋਵਨ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾ ਚਾਏ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾ ਵਿੱਚ ਜਿਸ ਦਿਨ ਪਹਿਲੇ ਦਿਨ ਆਏ ਉਦਣ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕੋ ਗੱਲ ਕਹੀ ਲੈਣਿਆ ਘੋੜੇ ਦੀਆਂ ਲਗਾਮਾਂ ਪਕੜਾਈਆਂ ਸੀ ਮੈਂ ਤੈਨੂੰ ਗੁਰੂ ਨਾਨਕ ਦੇ ਦਰ ਤੱਕ ਲੈ ਆਇਆ ਹੁਣ ਮਨ ਦੀ ਬਾੰਗ ਪਕੜਾ ਦੇ ਮੈਂ ਤੈਨੂੰ ਘਰ ਤੱਕ ਲੈ ਜਾਂਦਾ ਮਨ ਦੀ ਬਾੰਗ ਕਿਉਂਕਿ ਸਭ ਕੁਝ ਮਨ ਦੇ ਹੱਥ ਹੈ ਕੋੜੇ ਦੀ ਬਾੰਗ ਫੜਾਈ ਸੀ ਤੈਨੂੰ ਦਰ ਤੱਕ ਲੈ ਜਾਂਦਾ ਹੁਣ ਮਨ ਦੀ ਬਾੰਗ ਫੜਾ ਦੇ ਤੈਨੂੰ ਮੈਂ ਗੁਰੂ ਨਾਨਕ ਦੇ ਘਰ ਤੱਕ ਲੈ ਜਾਗਾ ਸਾਧ ਸੰਗਤ ਬੜੇ ਕਮਾਲ ਦੀ ਗੱਲ ਹੈ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਪਹਿਲੇ ਦਿਨ ਭਾਈ ਲੈਣਾ ਜੀ ਆਏ ਉਦੋਂ ਕਹਿੰਦੇ ਭਾਈ ਲੈਣੇ ਨੇ ਪਛਾਣਿਆ ਨਹੀਂ ਕਿ ਇਹ ਗੁਰੂ ਨਾਨਕ ਸਾਹਿਬ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਉਦੋਂ ਤੱਕ ਇਹ ਥੋੜੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਈ ਜਾਣਦਾ ਨਹੀਂ ਹੋਏਗਾ ਉਦੋਂ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪ੍ਰਗਟ ਭਈ ਸੰਗਲੇ ਜੋਗੰਤਰ ਗੁਰਨਾਨਕ ਕੀ ਵਡਿਆਈ ਉਦੋਂ ਤੱਕ ਵੱਡੇ ਵੱਡੇ ਸ਼ੇਖ ਸੱਜਣ ਵਰਗੇ ਗੁਰੂ ਨਾਨਕ ਸਾਹਿਬ ਦੇ ਸਿੱਖ ਬਣ ਗਏ ਬਲੀ ਕੰਧਾਰੀ ਵਰਗਿਆਂ ਨੇ ਮੱਥਾ ਟੇਕਿਆ ਕਾਡੇ ਰਾਕਸ਼ੇਸ਼ ਵਰਗੇ ਮੱਥਾ ਟੇਕ ਗਏ ਨੂਰ ਸ਼ਾ ਜਾਦੂਗਰਣੀ ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਝੁਕ ਗਏ 1.5 ਸਾਲ ਦੀ ਉਮਰ ਦੇ ਜੋਗੀ ਹੱਥ ਜੋੜ ਕੇ ਗੁਰੂ ਨਾਨਕ ਨੂੰ ਕਹਿੰਦੇ ਹੁਣ ਸਿੱਧ ਬੋਲਣ ਸ਼ੁਭ ਵਚਨ ਧੰਨ ਨਾਨਕ ਤੇਰੀ ਵੱਡੀ ਕਮਾਈ ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਪਾਤਸ਼ਾਹ ਬਾਵਰ ਦੇ ਮੂੰਹ ਤੇ ਕਹਿੰਦੇ ਹੁਣ ਤੂੰ ਜਾਵਰ ਹੈ ਗੁਰੂ ਨਾਨਕ ਸਾਹਿਬ ਮਹਾਰਾ ਜੀ ਇੰਨੀ ਵਡਿਆਈ ਚਾਰ ਉਦਾਸੀਆਂ ਕੀਤੀਆਂ ਹੁਣ ਤੇ ਗੁਰੂ ਨਾਨਕ ਸਾਹਿਬ ਮਾਰ ਨੂੰ ਪਛਾਣਿਆ ਹੀ ਨਹੀਂ ਭਾਈ ਲੈਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨਦੀਨ ਪਟ ਰਹੇ ਨੇ ਖੇਤ ਵਿੱਚੋਂ ਆ ਕੇ ਗੁਰੂ ਨਾਨਕ ਸਾਹਿਬ ਤੋਂ ਪੁੱਛਦੇ ਨੇ ਭਾਈ ਲੈਣਾ ਜੀ ਕਹਿੰਦੇ ਆ ਬਜ਼ੁਰਗ ਨੂੰ ਪੁੱਛਣੇ ਕਿ ਗੁਰੂ ਨਾਨਕ ਸਾਹਿਬ ਕਿੱਥੇ ਮਿਲਣਗੇ ਤਾਂ ਉਹ ਬਜ਼ੁਰਗ ਜਾਣ ਕੇ ਮਹਾਰਾਜ ਦੀ ਚਿੱਟੀ ਦਾੜ੍ਹੀ ਜਾਣ ਕੇ ਭਾਈ ਲੈਣਾ ਜੀ ਪੁੱਛਦੇ ਕਹਿੰਦੇ ਬਜ਼ੁਰਗੋ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ ਕਿੱਥੇ ਮਿਲਣਗੇ ਮਹਾਰਾਜ ਨੇ ਕਿਹਾ ਭਾਈ ਰੁਕ ਜਾ ਮੈਂ ਹੀ ਲੈ ਕੇ ਜਾਂਦਾ ਤੈਨੂੰ ਘੋੜੇ ਦੀਆਂ ਵਾਂਗ ਫੜ ਕੇ ਤੁਰ ਕੇ ਲੈ ਜਾ ਉੱਥੇ ਜਾ ਕੇ ਕਿਹਾ ਇੱਥੇ ਘੋੜਾ ਬੰਦ ਏ ਅੰਦਰ ਗੁਰੂ ਨਾਨਕ ਸਾਹਿਬ ਬੈਠੇ ਕੋਣੇ ਆਪ ਹਜ਼ੂਰ ਹਤਮੂ ਤੋਕੇ ਜਦੋਂ ਜਾ ਕੇ ਤਖਤ ਸਿੰਘਾਸਨ ਤੇ ਬੈਠੇ ਸਾਹਮਣੇ ਤਖਤ ਤੇ ਬੈਠਿਆ ਗੁਰੂ ਨਾਨਕ ਸਾਹਿਬ ਨੂੰ ਵੇਖ ਕੇ ਇੱਕਦਮ ਪਹਿਰਾ ਪੋਈ ਜ਼ਮੀਨ ਕੰਬ ਗਈ ਚਰਨਾਂ ਝਟੇ ਮਹਾਰਾਜ ਤੁਸੀਂ ਹੀ ਗੁਰੂ ਨਾਨਕ ਹੋ ਮੈਂ ਪਾਤਸ਼ਾਹ ਆਪਣੇ ਪਾਪ ਬਖਸ਼ਣ ਆਇਆ ਸੀ ਤੁਹਾਨੂੰ ਮੈਂ ਤੋਰ ਕੇ ਲਿਆ ਆ ਪਘੋੜੇ ਤੇ ਬੈਠਾ ਰਿਆ ਮਹਾਰਾਜ ਤੁਸੀਂ ਹੀ ਗੁਰੂ ਨਾਨਕ ਹੋ ਮੈਂ ਤੁਹਾਨੂੰ ਪਛਾਣਿਆ ਨਹੀਂ ਸੀ ਮਹਾਰਾਜ ਮੇਰੀ ਪਉਲ ਬਖਸ਼ ਦਿਓ ਸਾਧ ਸੰਗਤ ਇੱਕ ਬੇਨਤੀ ਸਮਝੋ ਗੁਰੂ ਨਾਨਕ ਸਾਹਿਬ ਕਿੰਨੇ ਸਾਦੇ ਲਿਵਾਸ ਵਿੱਚ ਹੋਣਗੇ ਕਿ ਭਾਈ ਲੈਣਾ ਜਿਹਨੇ ਪਛਾਣੇ ਨਹੀਂ ਕਿ ਗੁਰੂ ਨਾਲ ਕਿੰਨੇ ਸਾਦੇ ਲਿਵਾਸ ਵਿੱਚ ਹੋਣਗੇ ਅੱਜ ਸਾਡੇ ਲਿਵਾਸ ਤੇ ਸਾਡਾ ਬਾਹਰੀ ਤੌਰ ਤੇ ਸਟੇਟਸ ਜਿਹੜਾ ਹੈ ਉਹ ਗੁਰੂ ਘਰਾਂ ਵਿੱਚ ਵੀ ਹੋਰ ਤਰ੍ਹਾਂ ਦਾ ਹੋ ਗਿਆ ਮੈਂ ਤੇ ਹੈਰਾਨ ਹੁੰਨੇ ਕਈ ਵਾਰ ਕਈ ਗੁੱਸਾ ਵੀ ਕਰਨਗੇ ਸਾਡੇ ਪ੍ਰਚਾਰਕ ਵੀ ਕਈ ਸੰਤ ਕਈ ਕੀਰਤਨੀਏ ਅਜੇ ਕੱਪੜੇ ਇਦਾਂ ਦੇ ਪਾਉਣ ਲੱਗ ਪਏ ਦੂਰੋਂ ਚੋਲੇ ਚਮਕਦੇ ਆਉਂਦੇ ਨੇ ਕਢਾਈ ਵਾਲੇ ਪਾਏ ਹੋਏ ਨੇ ਕਾਦੇ ਵਾਸਤੇ ਵੀ ਕਿ ਵੱਖਰਾ ਦਿਖਾਉਣਾ ਹੈ ਜੇ 10 ਜਣੇ ਸਟੇਜ ਉੱਤੇ ਕੀਰਤਨ ਉਹ ਕਰ ਰਹੇ ਨੇ ਤੇ ਜਿਹੜਾ ਹੈੱਡ ਹੈ ਨਾ ਉਹਦਾ ਧਮਾਲਾ ਵੀ ਵੱਖਰਾ ਉਹਦੇ ਪੱਪੜੇ ਵੀ ਕਢਾਈ ਵਾਲੇ ਉਹਦਾ ਘਾਤਰਾ ਵੀ ਵੱਖਰਾ ਕਿਉਂ ਪਤਾ ਲੱਗੇ ਵੀ ਵੱਖਰਾ ਹੈ ਪਛਾਣ ਹੈ ਵੀ ਇਹ ਹੈੱਡ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੇ ਸਾਦੇ ਲਈ ਵਾਸਤੇ ਹੋਣਗੇ ਕਿ ਬਾਦਸ਼ਾਹੋਂ ਭਾਈ ਲੈਣਾ ਜਿਹਨੇ ਪਛਾਣਿਆ ਹੀ ਨਹੀਂ ਨਾ ਕੋਈ ਨਾਲ ਸਿੱਖ ਨਾ ਕੋਈ ਮਗਰ ਨਾ ਕੋਈ ਅੱਗੇ ਨਾ ਪਿੱਛੇ ਨਾ ਕੋਈ ਗੜਬਈ ਇੰਨੇ ਸਾਦੇ ਲਿਵਾਸੇ ਕਿਉਂ ਮੇਰੇ ਗੁਰੂ ਨਾਨਕ ਦੇ ਘਰ ਵਿੱਚ ਸਾਦਗੀ ਪਰਵਾਨ ਹੈ ਇੱਥੇ ਵਿਖਾਵੇ ਨਹੀਂ ਪਰਵਾਨ ਤੇ ਵਿਖਾਵਾ ਵੱਖਰਾ ਕਰਨਾ ਹਾਂ ਠੀਕ ਹੈ ਕੱਪੜੇ ਸੋਹਣੇ ਪਾਓ ਉਹ ਚੰਗੀ ਗੱਲ ਹੈ ਪਰ ਵਿਖਾਵਾ ਇਹ ਕਰਨਾ ਵੀ ਦੂਜੇ ਸੱਤਾਂ ਨਾਲੋਂ ਮੈਂ ਵੱਖਰਾ ਲੱਗਾ ਕਈ ਵਾਰ ਇਹ ਕੰਮ ਚੱਲ ਪਿਆ ਵੀ ਜਿੰਨੀ ਦੇ 10 ਵੀ ਬੰਦੇ ਨਾਲ ਨਾ ਨਾ ਆਉਣ ਉੰਨੀਂਦਰ ਪਤਾ ਹੀ ਨਹੀਂ ਲੱਗਦਾ ਨਾਲ 10-20 ਜਣੇ ਆਉਣਗੇ ਫਿਰ ਪਤਾ ਲੱਗਦਾ ਇਹ ਬੰਨਾ ਪ੍ਰਚਾਰਕ ਮੇਰੀ ਇੱਕ ਵਾਰ ਕਥਾ ਇੱਥੇ ਰਾੜਾ ਸਾਹਿਬ ਦੇ ਲਾਗੇ ਪਿੱਖੀ ਚੱਲੇ ਤਾਂ ਕਈ ਸੰਤ ਮਹਾਂਪੁਰਖ ਪਿੱਛੇ ਸਟੇਜ ਤੇ ਬजुर्ग ਬੈਠੇ ਇੰਨੇ ਨੂੰ ਇੱਕ ਸੰਤ ਆ ਗਏ ਉਹ ਸੰਤ ਲਾਉਂਦੇ ਨੇ ਨਾਮ ਦੇ ਨਾਲ ਚਲੋ ਬਾਅਦ ਵਿੱਚ ਆਪੇ ਹੀ ਰੋਲਾ ਰੂਲਾ ਪੈ ਜਾਂਦਾ ਤਾਂ ਉਹ 20 ਜਿਹੜੇ ਉਹਨਾਂ ਦੇ ਨਾਲ ਘੱਟੋ ਘੱਟ 20 ਬੰਦੇ 5 7 10 ਜਣੇ ਸੰਗਤ ਦੇ ਵੀ ਜੁੜ ਜਾਂਦੇ 30 ਬੰਦੇ ਆ ਗਏ ਹਲਾ ਲਲਾ ਹੋ ਗਏ ਇਦਨੂ ਹੋ ਜਾਓ ਬੀਬੀਆਂ ਨੂੰ ਵੇਦਨੂ ਹੋ ਜਾਓ ਧੀਰੋ ਇਦਨੂ ਹੋ ਜਾਓ ਰੌਲਾ ਪੈ ਗਿਆ ਹਲਾ ਲਲਾ ਜਿਵੇਂ ਮਖਰਾਲ ਨਹੀਂ ਉੜਿਆ ਹੁੰਦਾ ਕਿਤੇ ਮਖੀਲ ਦਾ ਕੀਰਤਨ ਕਥਾ ਦਾ ਸਾਰਾ ਹੀ ਤਾਂ ਖਰਾਬ ਕਰ ਉਹ ਸਾਰੀ ਸੰਗਤ ਉਧਰ ਵੇਖਣ ਲੱਗ ਪਈ ਲੋਕੀ ਵਿੱਚੋਂ ਕੋਈ ਖੜ ਕੇ ਵੇਖਣ ਲੱਗ ਪਏ ਫਿਰ ਉਹ ਨਹੀਂ ਜਿੰਨੇ ਸਟੇਜ ਤੇ ਬੈਠੇ ਸੀ ਬਜ਼ੁਰਗ ਬੰਦੇ ਸੀ ਕਈ ਵਾ ਪਰਸ਼ ਸਾਰਿਆਂ ਨੂੰ ਸਟੇਜ ਤੋਂ ਉਠਾਤਾ ਵਿੱਚ ਥੱਲੇ ਉਤਰੋ ਜੀ ਉਹਨਾਂ ਨੇ ਬਹਿਣਾ ਉਹਨਾਂ ਦਾ ਟਾਈਮ ਹੈ ਮੈਂ ਕਥਾ ਕਰ ਰਿਹਾ ਸੀ ਤੋ ਸਾਰਿਆਂ ਨੂੰ ਸਟੇਜ ਤੋਂ ਲਾਤਾ ਇਹ ਜ਼ਰੂਰੀ ਨਹੀਂ ਕਿ ਕੋਈ ਕੀਰਤਨ ਕਥਾ ਕਰਨ ਵਾਲਾ ਹੀ ਗੁਰੂ ਘਰ ਵਿੱਚ ਪਰਵਾਨ ਹੈ ਇਹੋ ਜਿਹੇ ਸਾਧੂ ਦਰਸ਼ਨ ਮੈਂ ਕਿਤੇ ਨੇ ਮਹਾਂਪੁਰਸ਼ਾਂ ਦੇ ਜਿਹੜੇ ਸਾਧੂਆਂ ਨੇ ساری ਉਮਰ ਕਥਾ ਨਹੀਂ ਕੀਤੀ ਪਰ ਸਜਣੋ ਜੀਵਨ ਇੰਨਾ ਉੱਚਾ ਹੈ ਇੱਕ ਵਾਰ ਕਿਸੇ ਨੂੰ ਸਤਨਾ ਵੈ ਗੁਰੂ ਜਪਾਤਾ ਉਹਦਾ ਜੀਵਨ ਬਦਲ ਗਿਆ ਇਹ ਜ਼ਰੂਰੀ ਨਹੀਂ ਕਿ ਕਥਾ ਕੀਰਤਨ ਕਰਨ ਵਾਲੇ ਉੱਚੇ ਨੇ ساری ਉਮਰ ਕਈ ਇਹੋ ਜਿਹੇ ਸਾਧੂ ਮੈਂ ਗੱਥੇ ਜ ਨਹੀਂ ਕੋਈ ਕਥਾ ਨਹੀਂ ਕੀਤੀ ਸਟੇ ਔਰ ਜੇਪ ਕੇ ਸੇ ਦੀ ਬਾਹ ਫੜ ਕੇ ਕਹੋ ਅੱਜ ਤੋਂ ਬਾਅਦ ਸ਼ਰਾਬ ਨਾ ਪੀਆ ਕਰ ਉਹ ਬੰਦਾ ਸ਼ਰਾਬ ਛੱਡ ਗਿਆ ਕਿਉਂ ਭਾਈ ਜੀਵਨ ਕੰਮ ਕਰਦਾ ਤੋ ਸਾਰੇ ਵਾਂ ਪਰਸ਼ਿਆਂ ਨੂੰ ਸਟੇਜ ਤੋਂ ਉਠਾਤ ਉਹ ਬਹਿ ਗਏ ਲੋਕੀ ਵਿੱਚੋਂ ਖੜ ਕੇ ਵੇਖਣ ਲੱਗ ਪਏ ਫਿਰ ਮੈਨੂੰ ਕਥਾ ਰੋਕ ਕੇ ਕਹਿਣਾ ਪਿਆ ਮੈਨੂੰ ਕਹਵੇ ਜਿਹੜੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਨੇ ਉਹ ਤਾਂ ਜਾਓ ਬੈਠ ਜਿਹੜੇ ਇਹਨਾਂ ਦੇ ਸਿੱਖ ਨੇ ਉਹ ਖੜੇ ਰਹਿ ਗਏ